ਬਾਪ ਜੇ ਕਮਾਈ ਕਰ ਰਿਹਾ, ਪੁੱਤਰ ਨਹੀਂ ਚੱਲ ਰਿਹਾ, ਕਿਸੇ ਕੋਲ ਕੀਤਾ ਕੇ ਚੇਂਜ ਕਰ ਜੋ। ਭਗਤ ਰਵਿਦਾਸ ਸਾਹਿਬ ਨੇ ਇੱਕ ਤੁਕ ਵਿੱਚ ਗੱਲ ਬੜੀ ਸਪਸ਼ਟ ਕਹੀ, ਕਹਿੰਦੇ ਨੇ ਦੁਨੀਆ ਦੀ ਕੋਈ ਚੀਜ਼ ਮੰਨ ਲਓ, ਕਾਇਦਾ ਕਾਨੂੰਨ ਹਾਲ ਮੁਲਕ ਦਾ, ਜਿਵੇਂ ਅਸੀਂ ਸਾਡੇ ਉੱਥੇ ਜੀ ਪਿਓ ਦੀ ਵਸਤੂ ਪੁੱਤਰ ਨੂੰ ਮਿਲਣੀ ਹੈ ਨਾ, ਪਿਓ ਤੋਂ ਬਾਅਦ ਪੁੱਤਰ ਨੂੰ ਮਿਲੇਗੀ, ਪੁੱਤਰ ਤੋਂ ਅੱਗੇ ਉਹਦੇ ਨੂੰ ਮਿਲੇਗੀ, ਪਰ ਰੂਹਾਨੀਅਤ ਕਿਸੇ ਦੇ ਬਾਪ ਦੀ ਰਜਿਸਟਰੀ ਕਰਾਈ ਨਹੀਂ, ਇਹ ਸਿਰਫ ਭਾਵਨਾ ਦੀ ਹੈ। ਜਿਸ ਅੰਦਰ ਭਾਵਨਾ, ਆਸਥਾ ਤੇ ਰੱਬ ਨੂੰ ਖੁਸ਼ ਕਰ ਰਿਹਾ, ਰੱਬ ਉਹਦਾ ਹੀ ਹੈ। ਇੱਕ ਗੁਰੂ ਗ੍ਰੰਥ ਸਾਹਿਬ ਤੁਕ ਆਉਂਦੀ ਹੈ, ਸਿੱਧੇ ਪੰਜਾਬੀ ਸ਼ਬਦ ਵਰਤਾਂ, ਜਦੋਂ ਕੋਈ ਬੰਦਾ ਚੋਖਾ ਦੁਖੀ ਹੋ ਜਾਂਦਾ, ਜ਼ਿਆਦਾ ਔਖਾ ਹੋ ਜਾਂਦਾ ਨਾ, ਉਹ ਕਹਿੰਦਾ ਤੇਰੇ ਪਿਓ ਦੀ ਓਏ, ਤੇਰੇ ਪਿਓ ਨੇ ਰਜਿਸਟਰੀ ਇਸ ਤੇ ਪਿੰਡਾਂ ਕੇ, ਤੇਰੇ ਪਿਓ ਨੇ ਰਜਿਸਟਰੀ ਕਰਾਈ ਇਸ ਥੜੇ ਦੀ? ਉਹ ਕਹਿੰਦਾ ਹਾਂ ਕਰਾਈ। ਇੱਥੇ ਭਗਤ ਰਵਿਦਾਸ ਕਹਿੰਦੇ ਨੇ ਪਰਮਾਤਮਾ ਕਿਸੇ ਦੇ ਬਾਪ ਦਾ ਖਰੀਦਿਆ ਨਹੀਂ। ਆਪਨ ਬਾਪੈ, ਇਹੀ ਅਰਥ ਨੇ, ਆਪਨ ਬਾਪੈ ਨਹੀਂ ਕਿਸੇ ਕੋ, ਕਿਸੇ ਦੇ ਬਾਪ ਦਾ ਨਹੀਂ ਪਰਮਾਤਮਾ। ਭਾਵਨ ਕੋ ਹਰ ਰਾਜਾ।